ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ saakhi ਰਾਏਪੁਰ ਦੀ mharani ਨੇ ਕਿਸ ਤਰ੍ਹਾਂ ਗੁਰੂ ਗੋਬਿੰਦ ਸਿੰਘ ਜੀ ਨੂੰ ਪੁਕਾਰ ਲਾਈ ਤੇ ਉਹਨਾਂ ਦੇ ਦਰਸ਼ਨ ਕੀਤੇ। ਰਾਜੇ ਦੇ ਦਰਬਾਰ ਵਿੱਚ guru ਦਾ ਸਿੱਖ ਪਹਿਰੇਦਾਰੀ ਦਾ ਕੰਮ ਕਰਦਾ ਸੀ, ਦਰਵਾਜ਼ੇ ਤੇ ਬੈਠਦਾ ਸੀ। guru ਦਾ ਸਿੱਖ ਹਰ ਰੋਜ਼ ਨਿਤਨੇਮ ਤਿੰਨ ਵਜੇ ਉੱਠ ਕੇ ਕਰਦਾ ਸੀ। ਬੜੇ ਸਾਲ ਲੰਘ ਗਏ। ਇੱਕ ਦਿਨ ਰਾਣੀ ਦੀ ਅਚਾਨਕ ਅੱਖ ਖੁੱਲ੍ਹ ਗਈ। ਉਹਨੂੰ ਕੁਛ ਕੋਈ ਪੜ੍ਹਦਾ ਬੋਲਦਾ ਸੁਣਿਆ। ਉਹਨੂੰ ਬੜਾ ਇੱਕਦਮ ਵਧੀਆ ਜਿਹਾ ਲੱਗਿਆ ਤੇ ਉਹ ਜਲਦੀ ਜਲਦੀ ਉੱਠੀ, ਆਪਦਾ ਇਸ਼ਨਾਨ ਪਾਣੀ ਕੀਤਾ, ਰਾਣੀਆਂ ਵਾਲਾ ਲਿਬਾਸ ਪਾਇਆ ਤੇ ਉਸ pheredaar ਦੇ ਕੋਲ ਆ ਗਈ। ਆਉਣ ਨੂੰ pheredaar ਪੜ੍ਹ ਰਿਹਾ ਸੀ, ਜਿਨੀ ਨਾਮ ਧਿਆਇਆ ਗਏ ਮਸਕਤ ਘਾਲ, ਨਾਨਕ ਤੇ ਮੁਖ ਉਜਲੈ ਕੇਤੀ ਛੁੱਟੀ ਨਾਲ। ਉਹਨੇ ਫਤਿਹ ਬੁਲਾਈ ਤੇ ਰਾਣੀ ਨੇ ਕਿਹਾ, ਮੈਂ ਤਾਂ ਤੁਹਾਨੂੰ ਸੁਣਨ ਆਈ ਸੀ, ਤੁਸੀਂ ਸਮਾਪਤੀ ਵੀ ਕਰ ਦਿੱਤੀ, ਇਹ ਤੁਸੀਂ ਕੀ ਪੜ੍ਹ ਰਹੇ ਹੋ? ਉਹਨਾਂ ਕਿਹਾ, ਇਹ ਗੁਰੂ ਨਾਨਕ ਦੀ ਬਾਣੀ ਹੈ। ਉਹਨਾਂ ਕਿਹਾ, ਕੌਣ ਹੈ ਗੁਰੂ ਨਾਨਕ, ਕਿੱਥੇ ਰਹਿੰਦੇ ਆ? ਉਹਨਾਂ ਕਿਹਾ, ਉਹ ਤਾਂ ਸੱਚਖੰਡ ਰਹਿੰਦੇ ਆ, ਪਰ ਉਹਨਾਂ ਦੀ ਜੋਤ, ਦਸਵੀਂ ਜੋਤ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਉਹਨਾਂ ਦੀ ਗੁਰਤਾ ਗੱਦੀ ਤੇ ਬਿਰਾਜਮਾਨ ਨੇ। ਉਹਨਾਂ ਕਿਹਾ, ਉਹ ਕਿੱਥੇ ਰਹਿੰਦੇ ਆ? ਤੇ ਉਹ ਕਹਿੰਦੇ, ਉਹ ਅਨੰਦਪੁਰ ਸਾਹਿਬ। ਕਹਿੰਦੇ, ਉਹ ਕਿਵੇਂ ਮਿਲਦੇ ਆ? ਤਾਂ ਗੁਰਸਿੱਖ ਨੇ ਕਿਹਾ, ਉਹ ਕਿਵੇਂ ਕੀ, ਉਹ ਹਰ ਇੱਕ ਨੂੰ ਮਿਲਦੇ ਆ ਜਿਹੜਾ ਉਹਨਾਂ ਨੂੰ ਯਾਦ ਕਰਦਾ ਏ, ਨਾਮ ਬਾਣੀ ਪੜ੍ਹਦਾ ਏ। guru ਅੱਛਾ ਠੀਕ ਆ, ਫਿਰ ਮੈਂ ਵੀ ਇਹਨਾਂ ਨੂੰ ਮਿਲਣਾ ਚਾਹੁੰਦੀ ਆ, ਜਿੱਥੇ ਮਰਜ਼ੀ ਮਿਲ ਸਕਦੇ ਆ? ਉਹਨਾਂ ਕਿਹਾ, ਹਾਂ, ਜਿੱਥੇ ਮਰਜ਼ੀ ਮਿਲ ਸਕਦੇ ਆ। ਰਾਣੀ ਦਵਾ ਦਵ ਅੰਦਰ ਗਈ ਤੇ ਦਾਸੀਆਂ ਨੂੰ ਕਿਹਾ, ਮੈਂ ਅੱਜ ਕੁਝ ਬਣਾਉਣਾ ਹੈ, ਤੁਸੀਂ ਪਾਸੇ ਹੋ ਜਾਓ। ਰਾਣੀ ਨੇ ਖਿਚੜੀ ਬਣਾਈ ਤੇ ਉਹਨੇ ਕਿਹਾ, ਜੇ ਤਾਂ ਪੂਰੇ guru ਹੋ ਤਾਂ ਮੈਨੂੰ ਆ ਕੇ ਦਰਸ਼ਨ ਦਿਓ। ਕਹਿੰਦੇ ਉਹ ਰਾਣੀ ਨੇ ਅੰਮ੍ਰਿਤ ਵੇਲੇ ਖਿਚੜੀ ਬਣਾਈ ਤੇ ਹਜੇ ਪੰਜ ਨਾ ਵੱਜੇ ਤੇ ਗੁਰੂ ਗੋਬਿੰਦ ਸਿੰਘ ਜੀ ਬੂਹੇ ਅੱਗੇ, ਤੇ ਉਹ ਰਾਣੀ ਖੀਰ ਬਣਾ ਕੇ ਉਡੀਕਦੀ ਪਈ ਅੰਦਰ ਸੀ। ਜਦੋਂ ਬੂਹਾ ਖੜਕਿਆ, pheredaar ਨੇ ਦਰਵਾਜ਼ਾ ਖੋਲ੍ਹਿਆ ਤਾਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ ਵੇਖ ਕੇ ਹੈਰਾਨ, ਮੱਥਾ ਟੇਕਿਆ, ਨਮਸਕਾਰ ਕੀਤੀ। ਉੱਤੋਂ ਰਾਜੇ ਨੇ ਆਵਾਜ਼ ਮਾਰੀ, ਕੌਣ ਹੈ? ਤਾਂ pheredaar ਨੇ ਕਿਹਾ, ਗੁਰੂ ਗੋਬਿੰਦ ਸਿੰਘ ਮਹਾਰਾਜ ਨੇ। ਉਹਨੇ ਕਿਹਾ, ਅੰਦਰ ਆ ਗਿਆ? ਉਹਨੇ ਕਿਹਾ, ਨਹੀਂ ਮਹਾਰਾਜ, ਹਜੇ ਬੂਹਾ ਹੀ ਖੋਲ੍ਹਿਆ। ਉਹਨੇ ਕਿਹਾ, ਫਿਰ ਬੂਹਾ ਬੰਦ ਕਰ ਦਿਓ, ਤਾਂ ਇਹ ਇਸ ਵੇਲੇ ਮੈਨੂੰ ਨੀਂਦ ਆ ਰਹੀ ਹੈ, ਮੈਂ ਖੜਕਾ ਨਹੀਂ ਹੋਣਾ ਚਾਹੀਦਾ। ਉਹ pheredaar ਵੇਖੇ ਵੀ ਮੈਂ ਹੁਣ ਕੀ ਕਰਾਂ। ਤਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕਿਹਾ, ਤੂੰ ਆਪਦੀ ਡਿਊਟੀ ਨਿਭਾ, ਇੱਥੋਂ ਹੀ ਤੂੰ ਆਪਦੀ ਰੋਜੀ ਰੋਟੀ ਕਮਾਉਣੀ ਏ, ਨਾਲੇ ਜਿੱਥੇ ਆਪਾਂ ਕਿਸੇ ਦੇ ਮਿਹਨਤ ਕਿਰਤ ਕਰਦੇ ਹਾਂ ਉਹਦੀ ਗੱਲ ਮੰਨਣੀ ਆਪਣਾ ਫਰਜ਼ ਏ। ਗੁਰੂ ਗੋਬਿੰਦ ਸਿੰਘ ਜੀ ਮੁੜ ਗਏ।
ਰਾਣੀ ਆਈ pheredaar ਕੋਲ ਕਾਫੀ ਟਾਈਮ ਬਾਅਦ, ਕਹਿੰਦੀ ਤੂੰ ਤਾਂ ਕਹਿੰਦਾ ਸੀ ਜਦੋਂ ਮਰਜ਼ੀ ਜਿੱਥੇ ਮਰਜ਼ੀ ਬੁਲਾਓ ਆ ਜਾਂਦੇ ਨੇ, ਤੇ guru ਤਾਂ ਆਏ ਨਹੀਂ। ਉਹਨੇ ਕਿਹਾ ਉਹ ਆਏ ਸੀ। ਉਹਨੇ ਸਾਰੀ ਗੱਲ ਦੱਸੀ ਵੀ ਉਹ ਵਾਪਸ ਮੁੜ ਗਏ। ਸੱਚ ਉਹਨੇ ਕਿਹਾ? ਉਹਨੇ ਕਿਹਾ ਜੀ ਹਾਂਜੀ। ਉਹਨੇ ਰਾਜੇ ਨੂੰ ਪੁੱਛਿਆ, ਰਾਜੇ ਨੇ ਕਿਹਾ ਹਾਂ ਕੋਈ ਆਇਆ ਸੀ, ਖੜਕਾ ਹੁੰਦਾ ਸੀ, ਮੈਂ ਮਨਾ ਕਰ ਦਿੱਤਾ। ਰਾਣੀ ਨੂੰ ਇਹ ਕਿਹਾ ਤੁਸੀਂ ਇਹ ਬਹੁਤ ਗਲਤ ਕੀਤਾ, ਮੈਂ guru ਦੇ ਦਰਸ਼ਨ ਕਰਨੇ ਆ, ਮੈਨੂੰ ਅਨੰਦਪੁਰ ਸਾਹਿਬ ਲੈ ਕੇ ਜਾਓ। ਥੋੜ੍ਹੇ ਕੁ ਦਿਨਾਂ ਬਾਅਦ ਰਾਜਾ ਮੰਨ ਗਿਆ ਤੇ ਉਹ ਚਲੇ ਗਏ। ਜਦੋਂ ਉੱਥੇ ਗਏ, ਰਾਜਾ ਤਾਂ ਕਿਤੇ guru ਦੀ ਠਾਠ ਬਾਠ ਵੇਖੇ, ਮਹਿਲ ਵੇਖੇ, ਮਨਾਰੇ ਵੇਖੇ, guru ਵੱਲ ਉਹ ਵੇਖੇ ਇਹ ਕੀ ਕੁਝ ਹੈ, ਇਹ ਮੇਰੇ ਨਾਲੋਂ ਵੱਧ ਕੇ ਹੈ ਇੱਥੇ ਸਾਰਾ ਕੁਛ। ਪਰ ਰਾਣੀ guru ਦੇ ਪਿਆਰ 'ਚ ਭਿੱਜੀ, guru ਨੂੰ ਤੱਕਦੀ ਹੈ ਬੜੇ ਮਨ ਨਾਲ ਤੇ ਅੰਦਰੋਂ ਧੁਰ ਤੱਕ ਉਹਨੂੰ ਐਂ ਲੱਗਦਾ ਹੈ ਪਤਾ ਹੀ ਨਹੀਂ ਮੈਂ ਕਿਹੜੇ ਸਵਰਗ ਵਿੱਚ ਆ ਗਈ ਹਾਂ। ਉਹ guru ਨੂੰ ਨਮਸਕਾਰ ਕਰਦੀ ਹੈ, guru ਦੇ ਕੋਲ ਬੈਠੀ ਹੈ, ਮੱਥਾ ਟੇਕਿਆ ਹੈ ਤੇ ਵਾਪਸ ਘਰ ਆ ਗਏ। ਥੋੜ੍ਹਾ ਟਾਈਮ ਪਿਆ ਤੇ ਫਿਰ guru ਦੇ ਦਰਸ਼ਨ ਕਰਨਾ ਚਾਹੁੰਦੀ ਹਾਂ। ਰਾਜੇ ਨੇ ਕਿਹਾ ਵਾਰ-ਵਾਰ ਮੈਂ ਨਹੀਂ ਜਾਣਾ। ਰਾਣੀ ਨੇ ਕਿਹਾ ਤੁਸੀਂ ਮੰਨੋ ਚਾਹੇ ਨਾ ਮੰਨੋ, ਮੈਂ ਤੁਹਾਡੇ ਤੋਂ ਆਗਿਆ ਲੈਣੀ ਸੀ, ਤੁਸੀਂ ਦਵੋ ਭਾਵੇਂ ਨਾ ਦਵੋ, ਪਰ ਮੈਂ ਜਾਣਾ। ਰਾਣੀ ਆਪਦੀਆਂ ਦਾਸੀਆਂ ਨੂੰ ਨਾਲ ਲੈ ਕੇ ਉੱਥੇ ਪਹੁੰਚ ਗਈ। ਉਸ ਟਾਈਮ ਅੰਮ੍ਰਿਤ ਸੰਚਾਰ ਹੋ ਰਿਹਾ ਸੀ। ਰਾਣੀ ਨੇ ਰਾਣੀਆਂ ਵਾਲਾ ਲਿਬਾਸ ਲਾਹਿਆ, ਅੰਮ੍ਰਿਤ ਛਕਿਆ, ਸਾਦੇ ਕੱਪੜੇ ਪਹਿਨ ਲਏ ਤੇ ਘਰ ਆ ਗਏ, ਮਹਿਲਾਂ 'ਚ ਆ ਗਏ। ਰਾਜੇ ਨੂੰ ਵੇਖ ਕੇ ਬੜਾ ਗੁੱਸਾ ਆਇਆ, ਇਹ ਕੀ ਹੈ, ਇਹ ਸਭ ਕੁਝ ਤੂੰ ਕੀ ਕੀਤਾ? ਉਹਨੇ ਕਿਹਾ ਮੈਂ ਬਸ ਉਹ guru ਦੀ ਬਣ ਗਈ ਹਾਂ, ਮੈਂ ਗੁਰੂ ਗੋਬਿੰਦ ਸਿੰਘ ਜੀ ਦੀ ਧੀ ਹਾਂ, ਹੁਣ ਮੈਂ ਉਹੀ ਬਣ ਕੇ ਰਵਾਂਗੀ। ਰਾਜੇ ਨੇ ਕਿਹਾ ਮੈਂ ਵਿਆਹ ਕਰਵਾ ਲਵਾਂ ਦੂਜਾ। ਉਹਨੇ ਕਿਹਾ ਕਰਵਾ ਲਓ, ਮੈਨੂੰ ਕੋਈ ਲੋੜ ਨਹੀਂ, ਮੈਨੂੰ ਮੇਰਾ ਪ੍ਰੀਤਮ ਮਿਲ ਗਿਆ, ਮੈਨੂੰ ਕਿਸੇ ਚੀਜ਼ ਦੀ ਘਾਟ ਨਹੀਂ। ਕਹਿੰਦੇ ਰਾਜੇ ਨੇ ਵਿਆਹ ਕਰਾ ਲਿਆ। ਰਾਣੀ ਨੂੰ ਪੁਰਾਣਾ ਮਹੱਲ ਤਿੱਗਣ ਵਾਲਾ ਉਹਦੇ ਵਿੱਚ ਉਹਨੂੰ ਕਰ ਦਿੱਤਾ, ਉਹ ਉੱਥੇ ਰਹਿਣ ਲੱਗ ਪਈ। guru ਨੂੰ ਧਿਆਉਂਦੀ ਰਹੀ, ਧਿਆਉਂਦੀ ਰਹੀ। ਉਹ guru ਨੇ ਉਹਦੇ ਹਰ ਇੱਕ ਜਨਮਾਂ ਜਨਮਾਂ ਦੇ ਪਾਪ ਮਿਟਾ ਦਿੱਤੇ ਤੇ ਆਪਣੀ ਧੀ ਬਣਾ ਲਿਆ। ਸੋ ਸਾਧ ਸੰਗਤ, ਧੀ ਬਣਨਾ ਸੌਖਾ ਨਹੀਂ ਹੈ, ਇਹਦੇ ਲਈ ਅੰਦਰੋਂ ਮਨ ਤੋਂ ਸੁੱਚੇ ਹੋਣਾ ਪੈਣਾ ਹੈ, ਅੰਮ੍ਰਿਤ ਛਕਣਾ ਪੈਣਾ ਹੈ, ਫਿਰ ਗੁਰੂ ਗੋਬਿੰਦ ਸਿੰਘ ਜੀ ਦੀ ਧੀ ਬਣਿਆ ਜਾਣਾ ਹੈ। ਜਿਸ ਤਰ੍ਹਾਂ ਗੁਰੂ ਗੋਬਿੰਦ ਸਿੰਘ ਜੀ ਦੇ ਪੁੱਤ ਬਣਦੇ ਆ, ਅੰਮ੍ਰਿਤ ਛਕਦੇ ਆ, ਇਵੇਂ ਬੀਬੀਆਂ ਭੈਣਾਂ ਅੰਮ੍ਰਿਤ ਛਕਦੀਆਂ ਹੈ ਤਾਂ guru ਦੀ ਧੀ ਬਣਦੀਆਂ ਨੇ। ਸੋ ਸਾਧ ਸੰਗਤ, ਇਹ saakhi ਸੁਣਾਉਂਦਿਆਂ ਕੋਈ ਗਲਤੀ ਹੋਈ ਤਾਂ ਭੁੱਲ ਚੁੱਕ ਮਾਫ ਕਰਨਾ। ਅੰਮ੍ਰਿਤ ਵੇਲੇ ਉੱਠੋ, ਨਾਮ ਬਾਣੀ ਨਾਲ ਜੁੜੋ, guru ਵਾਲੇ ਬਣੋ, ਸਿੰਘ ਸਜੋ, ਸੱਚ ਬੋਲੋ, ਝੂਠ ਨਾ ਬੋਲੋ, ਈਰਖਾ ਨਾ ਕਰੋ, ਨਫ਼ਰਤ ਨਾ ਕਰੋ, ਪਿਆਰ ਕਰੋ, ਸਰਬੱਤ ਦਾ ਭਲਾ ਮੰਗੋ। ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ, ਸ਼ੇਅਰ ਤੇ ਕਮੈਂਟ ਕਰਨਾ। ਤੁਹਾਡਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।